ਗੁਰੂਆ ਬੱਦਲ ਹੋ ਗਿਆ, ਲੱਗਦਾ ਅੱਜ ਵੀ ਨੀ ਇਹਨੇ ਤੂੜੀ ਬਣ ਦੇਣੀ। ਮਹਾ ਨਾੜ ਫੋਲਿਆ ਸੀ ਜਾਂ ਤਾਂ ਨਾੜ ਹੀ ਨਾ ਫੋਲਣ ਦਿੰਦਾ।
ਹਾਂ ਹੁਸਨ, ਕਿੱਦਾਂ?
ਠੀਕ ਹੀ ਆ ਭਰਾ।
ਰੀਪਰ ਚੱਲਦਾ।
ਕੀ ਗੱਲ, ਦਿਖਣ ਨੀ ਡਰਨਾ ਆ?
ਕਿਹਦੇ ਮਗਰ ਪਾਇਆ ਓ?
ਝੋਟੇ ਮਗਰ ਪਾਇਆ ਸੀ, ਉਹਨੇ ਖਿੱਚਿਆ ਨੀ ਤੇ ਫਿਰ ਜਹਾਜ਼ ਮਗਰ ਪਾ ਲਿਆ।
ਉਹ ਮੈਂ ਨਹੀਂ, ਕੱਲ ਵੀ ਤੁਸੀਂ ਮੀਂਹ ਪਵਾਤਾ ਸੀ।
ਕੀ ਗੱਲ, ਮੈਂ ਬੱਦਲ ਤੇ ਸਲਾਈ ਮਾਰਤੀ ਆ?
ਅੱਜ ਵੀ ਬੱਦਲ ਹੈ ਨਾ ਨਾਲੇ।
ਆਹੋ, ਮੈਂ ਬੁਲਾਇਆ ਸੀ, ਮੈਂ ਕਿਹਾ ਵੀ ਵਿਆਹ ਧਰਨਾ ਤੇ ਬੱਦਲ ਨੂੰ ਵੀ ਸੱਦ ਹੀ ਲਈਏ। ਕੀ ਵੇਖਣ ਡਿਆ ਥੱਲੇ? ਲੱਤਾਂ 'ਚ ਕਮਜ਼ੋਰੀ ਹੋ ਗਈ ਤੇ ਦਾਰੂ ਟੁੱਟ ਕੇ ਗੋਡਿਆਂ ਦੇ।
ਇਹ ਟਰਾਲੀ ਬੜੀ ਵੱਡੀ ਪਾਈ ਆ।
ਖੁਰਾਕਾਂ ਖਾਧੀਆਂ, ਬੋਨਵੀਟਾ ਪਾਉਂਦੇ ਰਹੇ ਨੋਲੀ।
ਤੇ ਦੂਜੀ ਨੂੰ ਨੀ ਕੋਈ ਪਾਇਆ? ਦੂਜੀ ਬੜੀ ਛੋਟੀ ਆ।
ਦੂਜੀ ਨੂੰ ਨਮੋਨੀਆ ਹੋ ਗਈ ਤਾਂ ਮਾੜੀ ਰਹਿ ਗਈ ਟਰਾਲੀ।
ਇੱਕ ਗੱਲ ਦੱਸ, ਡੱਕ 'ਚ ਕੀ ਲਾਇਆ ਈ?
ਹਾਂ। ਡੱਕ 'ਚ ਕਿੱਲ ਲਾਏ ਆ।
ਹੈਂ?
ਆਹੋ।
ਇਹ ਬਾਹਰ ਦੇ ਮੁਲਕ ਹੋਇਆ ਡੱਕ?
ਚਪੇੜਾ ਮਾਰਾ, ਕਿਹੋ ਜਿਹਾ ਤੇਰਾ ਪਾਥੀ ਵਰਗਾ ਮੂੰਹ ਆ। ਡੱਕ 'ਚ ਸਪੀਕਰ ਲੱਗੇ, ਹੋਰ ਕੀ ਲੱਗਾ ਹੈ?
ਅੱਛਾ।
ਅੱਛਾ, ਤੂੰ ਦੱਸ ਕਿੰਨੇ ਕਿੱਲੇ ਤੂੜੀ ਬਣਾਉਣੀ ਆ?
ਮੈਂ ਮੈਂ ਤਾਂ ਐਵੇਂ ਆਇਆ ਫਿਰਨ।
ਫੇਰ ਲਿਆ ਬੰਦਾ ਤੇਰਾ ਨਿਕਲ ਜਾ।
ਹੂੰ। ਉਹ ਜਾਣ ਦਾ ਜੀ ਨਹੀਂ ਕਰਦਾ। ਪੂਰਾ ਟਰਾਲੀ ਇਹ ਧੂੰਆਂ ਬੜਾ ਨਿਕਲਦਾ।
ਉਹ ਗੁਰੂਆ, ਤੇ ਠੰਡੇ ਦੇ ਅੰਦਰ ਧੂਣੀ ਲਾ ਕੇ ਬੈਠੇ ਆ।
ਅੱਛਾ।
ਆਹੋ।
ਤੇ ਮੈਂ ਰੀਪਰ ਲੈਣਾ, ਮੈਂ ਸੋਚਦਾ ਕਿਹੜਾ ਲਾਵਾਂ।
ਤੂੰ ਤੂੰ ਰੀਪਰ ਕੀ ਕਰਨਾ ਵਾ?
ਹਾਂ। ਟਰੈਕਟਰ ਮਗਰ ਪਾਉਣਾ।
ਟਰੈਕਟਰ ਮਗਰ ਭਾਈ ਕੀ ਕਰਨਾ? ਉਹ ਤਾਂ ਪਹਿਲੀ ਦਿਨ ਤਾਂ ਹੈਗੀ ਨਹੀਂ ਆ।
ਹਾਂ ਸੱਚ, ਮੇਰੇ ਚੇਤਾ ਹੈ, ਮੇਰੇ ਤੇ ਟਰੈਕਟਰ ਨਹੀਂ ਹੈਗਾ।
ਤੂੰ ਪਤਾ ਕੀ ਕਰ ਮੇਰੇ ਵੀਰ, ਤੂੰ ਕੋਈ ਕੱਟਾ ਕੁੱਟਾ ਲੈ ਤੇ ਉਹਦੇ ਉੱਤੇ ਝੂਟੇ ਲਿਆ ਕਰ।
ਉਹਦਾ ਕੀ ਕਰਨਾ, ਵੀਹ ਹਜ਼ਾਰ ਦਾ ਤਾਂ ਕੱਟਾ ਆ ਜਾਣਾ। ਪੂਰਾ ਕੱਲ ਤੇ ਤੁਸੀਂ ਤੂੜੀ ਬਣਾਉਂਦੇ, ਅਜੇ ਤੱਕ ਬਣੀ ਨਹੀਂ।
ਨਹੀਂ, ਤੂੜੀ ਥੋੜੀ ਬਣਾਉਣ ਡੇ ਸੀ।
ਫਿਰ ਕੀ ਬਣਾਉਂਦੇ?
ਅਸੀਂ ਤਾਂ ਰੂੰ ਇਕੱਠਾ ਕਰਨ ਡੇ ਆ ਕੱਪੜੇ ਬਣਾਉਣ ਲਈ।
ਅੱਛਾ।
ਆਹੋ।
ਉਹ ਰੀਪਰ ਰੁਕ ਗਿਆ ਤੁਹਾਡਾ।
ਉਹ ਗੁਰੂਆ, ਰੀਲ ਦੀ ਲੱਗਦਾ ਬੈਲਟ ਲੱਥ ਗਈ ਆ।
ਨਹੀਂ, ਰੂਮ ਕੱਟ ਭਰਨਦੇ ਸੀ ਨਾ।
ਹਾਂ।
ਤੇ ਉਹ ਰੀਲ ਭਰ ਗਈ ਆਪਦੀ।
ਤੇਰੇ ਮੂੰਹ ਤੇਰੇ ਜੰਮਿਆ ਦਾ ਹੀ। ਜਾ ਭਰਾ ਦਫਾਓ, ਕਿਥੇ ਸਾਡੇ ਇੱਥੇ ਸਿਰ ਖਾਣ ਡਿਆ ਕੇ।
ਭਰਾ, ਮੈਂ ਤੇਰੀ ਹੈਲਪ ਕਰਨ ਲਈ ਆ।
ਹੈਲਪ ਕਰ ਲਈ ਆ।
ਗੁਰੂ, ਐਵੇਂ ਤੇਲ ਫੂਕਣ ਦੇ ਜੋ, ਨਾੜ ਇਕੱਠਾ ਕਰਕੇ ਟਰਾਲੀ 'ਚ ਭਰ ਲਓ।
ਆਹੋ, ਤੇ ਰੀਪਲ ਕਾਹਦੇ ਲਈ ਲਿਆ? ਰੀਪਲ ਨਾਲ ਕੱਦੂ ਕਰ ਲਾਂਗਾ।
ਉਹ ਰੀਪਲ ਵੇਚ ਦੋ ਜਾਂ ਚੰਗਾ ਮੇਰੇ ਤੋਂ ਮੈਨੂੰ।
ਉਹ ਜਾ ਬੂਥਾ ਬਾਥਾ ਧੋ ਜਾ ਕੇ, ਏਦਾਂ ਨਾੜ ਇਕੱਠਾ ਕਰਕੇ ਡੰਗਰ ਖਾ ਲੈਣਗੇ?
ਖਾ ਲੈਣਗੇ।
ਉਹ ਭਰਾ, ਤੂੰ ਖਾ ਲੈਣਾ ਵਾ, ਬਾਕੀ ਡੰਗਰ ਨਹੀਂ ਖਾਂਦੇ।
ਇੱਧਰ ਟੋਕਾ ਹੁੰਦਾ ਨਾ, ਟੋਕਾ ਘੁੰਮਣ ਵਾਲਾ, ਉਹਦੇ ਵਿੱਚ ਪਾ ਕੇ ਏਦਾਂ ਕੁਤਰਨਾ ਪੱਠਿਆਂ ਦੇ ਨਾਲ।
ਆਹੋ। ਅੱਛਾ, ਬੜਾ ਸਿਆਣਾ ਗੁਰੂਆ।
ਹੂੰ। ਮੈਂ ਤਾਂ ਹੈਗਾ ਹੀ।
ਹੈ ਤੇ ਫਿਰ ਕਰ ਦਈਏ ਬੰਦ?
ਚੱਲ।
ਕਾਰ ਇਕੱਠਾ ਫਿਰ ਸਾਰਾ।
ਮੇਰੇ ਤੋਂ ਨਹੀਂ ਹੋਇਆ।
ਤੇ ਫਿਰ ਜ਼ਬਾਨ ਆਪਣੀ ਬੰਦ ਹੀ ਰੱਖ।
ਵੀਰ, ਚਾਹ ਹੀ ਲਿਆ ਦੇ।
ਚਾਹ ਦੀ ਨੀ ਤੈਨੂੰ ਛਿੱਤਰਾਂ ਦੀ ਘਾਟ ਹੀ।
ਨਹੀਂ ਯਾਰ, ਏਦਾਂ ਨਹੀਂ ਹੁੰਦਾ।
ਏਦਾਂ ਨੀ ਹੁੰਦਾ, ਕਿੱਦਾਂ ਹੁੰਦਾ? ਉਦਾਂ ਕਰ ਦਿੰਦੇ।
ਮਿੱਠਾ ਵੱਧ ਪਾ ਦੀ।
ਛਿੱਤਰਾਂ ਜਿਹਾ।
ਨਹੀਂ, ਚਾਹ ਚ।
ਦਵਾ ਤੈਨੂੰ ਚਾਹ।
ਵੀਰ, ਤੈਨੂੰ ਠੰਡ ਲੱਗਣ ਦੀ?
ਆਹੋ ਗੁਰੂ, ਠੰਡ ਹੋ ਗਈ ਅੱਜ।
ਮੈਨੂੰ ਬੜੀ ਲੱਗਣ ਦੀ ਯਾਰ, ਮੰਜਾ ਲਿਆ ਦੇ ਤੇ ਰਜਾਈ ਲਿਆ ਦੇ।
ਰਜਾਈ ਲਿਆ ਕੇ ਇੱਥੇ ਨਾਕ 'ਚ ਬਹਿ, ਮੈਂ ਧੂਣੀ ਲਾ ਦੇਣਾ ਤੈਨੂੰ।
ਤਾਂ
ਜਾ ਭਰਾ, ਲਾਗੇ ਲਾਗੇ ਲੋਕਾਂ ਦੇ ਨਾਲ ਫੂਕੇਗਾ। ਕਿੱਦਾਂ ਦਾ ਤੇਰਾ ਬੀੜੀ ਵਰਗਾ ਮੂੰਹ ਆ, ਬੰਦਾ ਵਾ ਜਨੌਰ ਆ।
ਵੀਰ, ਸਬਜ਼ੀ ਕਦੀ ਬਣਾਈ ਘਰੇ?
ਘਰੇ ਕੁੱਕੜ ਬਣਾਇਆ, ਤੇਰੇ ਵਾਂਗੂ ਬੁੜਕਣ ਬੜਾ ਡਿਆ ਸੀ ਤੇ ਬੰਦੇ ਯਾਰ ਥੁੜ ਗਿਆ ਲੱਗਦਾ, ਤੇਰੀ ਲੱਤ ਵੱਢਣੀ ਪੈਣੀ।
ਮੈਂ ਇਹੋ ਜਿਹਾ ਬੰਦਾ ਲੱਗਦਾ?
ਕਿਹੋ ਜਿਹਾ ਬੰਦਾ ਲੱਗਦਾ?
ਨਹੀਂ, ਤੂੰ ਤੇ ਮੈਨੂੰ ਕੁੱਕੜ ਹੀ ਬਣਾ ਛੱਡਿਆ।
ਤੇ ਫੇਰ ਮੂੰਹ ਤੇ ਤੇਰਾ ਐ ਜਿੱਦਾਂ ਛੱਪੜ ਚੋਂ ਡੱਡੂ ਨਿਕਲਿਆ ਹੁੰਦਾ।
ਹੈਂ?
ਜਾ ਭਰਾ, ਲੋਕਾਂ ਜਾ ਕੇ ਪੋਚੇ ਪੂਚੇ ਮਾਰ, ਕਿੱਧਰ ਆ ਗਿਆ ਇੱਧਰ ਪੈਲੀਆਂ 'ਚ?
ਗੁਰੂਆ, ਇੱਥੇ ਤਾਂ ਘੱਟਾ ਵਰਾ, ਮੈਨੂੰ ਮੂੰਹ ਧੋਣਾ ਪੈਣਾ।
ਤੂੰ ਮੂੰਹ ਧੋਣਾ, ਤੂੰ ਆਪਣਾ ਮੂੰਹ ਬਦਲਾ। ਜਿਹੋ ਜਿਹਾ ਤੇਰਾ ਮੂੰਹ ਆ ਨਾ, ਇਹਨੂੰ ਬਦਲਾ ਹੀ ਲੈ।
ਇੰਨੇ ਸੋਹਣਾ ਮੂੰਹ ਤੇ।
ਆਹੋ, ਕਟਰੀਨਾ ਕੈਫ ਦਾ ਭਰਾ ਜੂ ਆ। ਲੈ ਵੀ ਆਹ ਵੀਡੀਓ ਤੁਸੀਂ ਵੇਖ ਲਈ ਆ ਤੇ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਓ ਵੀਡੀਓ ਕਿੱਦਾਂ ਦੀ ਲੱਗੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਲਾਈਕ ਕਰਨਾ ਤੁਹਾਡੀ ਮਰਜ਼ੀ ਆ, ਪਰ ਥੱਲੇ ਛੋਟਾ ਜਿਹਾ ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਆਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਆਹ ਵੀਡੀਓ ਵਧੀਆ ਲੱਗੀ ਆ, ਥੱਲੇ ਦੋ ਵੀਡੀਓ ਹੋਰ ਹੋਣਗੀਆਂ ਹੋਣੀਆਂ, ਉਹ ਵੀ ਇਹਦੇ ਵਰਗੀਆਂ ਹੀ ਆ, ਉਹ ਵੀ ਜਰੂਰ ਵੇਖ ਲਿਓ।